ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪਰਮਪ੍ਰੀਤ ਸਿੰਘ, SDM ਟਾਂਡਾ, ਮੇਰੇ ਨਾਲ ਬਾਜਵਾ ਸਾਹਿਬ, DSP ਟਾਂਡਾ ਤੇ ਹੋਰ ਸਾਰੇ ਸਾਡੇ ਵੱਖ-ਵੱਖ ਵਿਭਾਗਾਂ ਦੇ ਮੁਖੀ ਸਬ ਡਿਵੀਜ਼ਨ ਲੈਵਲ ਦੇ, ਉਹ ਸਾਰੇ ਇਸ ਮੀਟਿੰਗ ਦੇ ਵਿੱਚ ਅੱਜ ਮੌਜੂਦ ਸੀਗੇ ਸਾਰੇ। ਮੈਂ ਸਭ ਤੋਂ ਪਹਿਲਾਂ ਸਾਰੇ ਮੀਡੀਆ ਕਰਮੀਆਂ ਦਾ, ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਇੱਥੇ ਆਏ ਹੋ। ਤੇ ਉਸ ਤੋਂ ਵੀ ਜ਼ਿਆਦਾ ਖੁਸ਼ੀ ਇਸ ਚੀਜ਼ ਦੀ ਹੈ ਕਿ ਸਾਰੇ ਮੀਡੀਆ ਕਰਮੀ ਪ੍ਰਸ਼ਾਸਨ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਆ, ਤਾਂ ਜੋ ਆਪਾਂ ਇਹੋ ਜਿਹੇ ਹਾਲਾਤਾਂ 'ਚ, ਇਸ ਵਕਤ ਮੁਸ਼ਕਲ ਹਾਲਾਤ ਬਣੇ ਹੋਏ ਆ, ਤਾਂ ਉਹਨਾਂ ਦੇ ਵਿੱਚ ਅਸੀਂ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਪ੍ਰਸ਼ਾਸਨ ਜਿਹੜਾ ਹੈ ਹੋਰ ਵੀ ਮਜ਼ਬੂਤੀ ਦੇ ਨਾਲ ਇਸ ਸਮੇਂ ਦਾ ਸਾਹਮਣਾ ਕਰੇ।
ਸਰ, ਜਿਹੜੀ ਅੱਜ
ਸਭ ਤੋਂ ਪਹਿਲਾਂ ਮੈਂ ਇੱਕ ਮਿੰਟ ਪਹਿਲਾਂ ਮੈਂ ਕਹਿ ਦਵਾਂ ਜੀ। ਇੱਕ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਇਸ ਵਕਤ ਜੋ ਅਸੀਂ ਜੋ ਵੀ ਲੈ ਰਹੇ ਹਾਂ, ਆਪਾਂ ਕਦਮ ਉਠਾ ਰਹੇ ਹਾਂ, ਉਹ ਪ੍ਰੀਕਾਸ਼ਨਰੀ ਮੈਜ਼ਰ ਹੈ। ਫਸਟ ਆਫ ਆਲ ਮੈਂ ਇਹ ਸਾਫ਼ ਕਰਨਾ ਚਾਹੁੰਦਾ ਕਿ ਹਜੇ ਇਹੋ ਜਿਹਾ ਕੋਈ ਹਾਲਾਤ ਉਹ ਨਹੀਂ ਹੈ ਕਿ ਕੋਈ ਆਪਾਂ ਨੂੰ ਖਤਰਾ ਹੈ ਜਾਂ ਕੁਛ ਹੈ, ਬਟ ਕੋਈ ਇਹੋ ਜਿਹਾ ਹਾਲਾਤ ਨਾ ਬਣ ਜਾਣ ਜਾਂ ਕੁਛ ਇਦਾਂ ਦੀ ਨਾ ਹੋ ਜਾਵੇ, ਇਹ ਪ੍ਰੀਕਾਸ਼ਨਰੀ ਮੈਜ਼ਰ ਹੈ। ਇਹਨਾਂ ਤੋਂ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ। ਫਸਟ ਆਫ ਆਲ ਸਾਰਾ ਇਹੀ ਮੈਂ ਮੀਡੀਆ ਦੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਲੋਕਾਂ ਤੱਕ ਇਹ ਮੈਸੇਜ ਜ਼ਰੂਰ ਜਾਵੇ ਕਿ ਜਿਵੇਂ ਕਿ ਸਾਡੀ ਸਰਹੱਦਾਂ ਸਾਡੀਆਂ ਬਹੁਤ ਸੁਰੱਖਿਅਤ ਹੈ, ਇਹੋ ਜਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਫਿਰ ਵੀ ਅਸੀਂ ਪ੍ਰੀਕਾਸ਼ਨਰੀ ਮੈਜ਼ਰ ਲੈ ਰਹੇ ਹਾਂ, ਚਾਹੇ ਉਹ ਬਲੈਕਆਊਟ ਕਰਨ ਦਾ ਸਾਡਾ ਉਹ ਹੈ। ਤੇ ਜਿਹੜੀ ਸਾਡੀਆਂ ਮੀਟਿੰਗਾਂ ਹੋ ਰਹੀਆਂ, ਅਸੀਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਬਲੈਕਆਊਟ ਕਰਨਾ ਹੈ ਤਾਂ ਉਹਦਾ ਸਮਾਂ ਬਿਲਕੁਲ ਮਿਨੀਮਾਈਜ਼ ਹੋਵੇ, ਵੀ 5 ਮਿੰਟ ਦੇ ਵਿੱਚ ਵਿੱਚ ਅਸੀਂ ਟੋਟਲ ਪੂਰੇ ਆਪਣੀ ਜਿੱਦਾਂ ਸਬ ਡਿਵੀਜ਼ਨ ਟਾਂਡਾ ਹੈ, ਤਾਂ ਇਸ ਦੇ ਸਾਰੇ ਪਿੰਡਾਂ, ਸਾਰੇ ਸ਼ਹਿਰਾਂ, ਸ਼ਹਿਰ ਤੇ ਕਸਬਿਆਂ ਦੇ ਵਿੱਚ ਜਿਹੜਾ ਹੈਗਾ ਉਹ ਪ੍ਰੋਪਰ ਬਲੈਕਆਊਟ ਹੋ ਜਾਵੇ ਤੇ ਉਹ ਸਮਾਂ ਜਿਹੜਾ ਹੈ ਉਹ ਕਿਸ ਤਰ੍ਹਾਂ ਘਟੇ, ਇੱਕ ਤਾਂ ਇਹ ਸਭ ਤੋਂ ਵੱਡੀ ਗੱਲ ਹੈ। ਉਸ ਤੋਂ ਬਾਅਦ ਜੇਕਰ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤਾਂ ਉਹਦੇ ਵਾਸਤੇ ਸਾਡਾ ਇਵੈਕੂਏਸ਼ਨ ਪਲਾਨ ਜਿਹੜਾ ਹੈ ਉਹ ਵੀ ਰੈਡੀ ਹੈਗਾ। ਅਸੀਂ ਸਾਰੇ ਡਿਪਾਰਟਮੈਂਟਾਂ ਦੇ ਨਾਲ, ਨਾ ਕੇਵਲ ਡਿਪਾਰਟਮੈਂਟ ਜਿਹਦੇ ਵਿੱਚ ਪੁਲਿਸ ਵਿਭਾਗ, BDO, MC, ਆਪਣਾ ਉਸ ਤੋਂ ਇਲਾਵਾ ਹੋਰ ਵੱਖ-ਵੱਖ ਡਿਪਾਰਟਮੈਂਟਾਂ ਨੂੰ ਇਨਵੋਲਵ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਅਸੀਂ ਇਵੈਕੂਏਸ਼ਨ ਪੁਆਇੰਟ ਵੀ ਜਿਹੜੇ ਆ ਉਹ ਚਿੰਨ੍ਹਿਤ ਕੀਤੇ ਹੋਏ ਆ, ਜਿਸ ਦੀ ਡਿਟੇਲ ਬਾਅਦ ਦੇ ਵਿੱਚ ਜਿਹੜੀ ਹੈਗੀ ਆ ਉਹ ਕੰਟਰੋਲ ਰੂਮ ਦੇ ਰਾਹੀਂ ਸਾਰਿਆਂ ਨੂੰ ਸੂਚਿਤ ਕਰ ਦਿੱਤੀ ਜਾਵੇਗੀ। ਆਲਮੋਸਟ ਅਸੀਂ 20 ਕੁ ਲਗਭਗ, ਤਹਿਸੀਲਦਾਰ ਸਾਹਿਬ, 20 ਕੁ ਦੇ ਲਗਭਗ ਸਾਡੇ ਇਵੈਕੂਏਸ਼ਨ ਅਸੀਂ ਪੁਆਇੰਟ ਕਰ ਦਿੱਤੇ ਗਏ ਆ ਕਿ ਕਿਸੇ ਵੀ ਹਾਲਾਤ 'ਚ ਤੇ ਕਿੱਥੇ ਵੀ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੋਂ ਤੋਂ ਇਵੈਕੂਏਟ ਬਹੁਤ ਜਲਦੀ ਤੇ ਚੰਗੀ ਤਰੀਕੇ ਦੇ ਨਾਲ ਕੀਤਾ ਜਾ ਸਕੇ। ਉਸ ਤੋਂ ਇਲਾਵਾ ਮਾਨਯੋਗ DC ਸਾਹਿਬ ਦੇ ਤੇ SSP ਸਾਹਿਬ ਦੇ ਆਦੇਸ਼ਾਂ ਦੇ ਅਨੁਸਾਰ ਸੁਰੱਖਿਆ ਪ੍ਰਬੰਧ ਅਤੇ ਹੋਰ ਜਿਵੇਂ ਕਿ ਜੇ ਕੋਈ ਘਟਨਾ ਹੁੰਦੀ ਵੀ ਹੈ ਤਾਂ ਕਿਸ ਤਰ੍ਹਾਂ ਅੱਗੇ ਅੱਗੇ ਅਸੀਂ ਪ੍ਰੀਕਾਸ਼ਨ ਕਾਰਵਾਈ ਕਰਨੀ ਹੈ, ਜਾਂ ਉਸ ਤੋਂ ਇਲਾਵਾ ਕੋਈ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਇਵੈਕੂਏਟ ਕੀਤਾ ਜਾਣਾ ਹੈ, ਪਲੱਸ ਨਾਲ ਦੀ ਨਾਲ ਉਹਨਾਂ ਲੋਕਾਂ ਨੂੰ, ਵਿਕਟਮਸ ਨੂੰ ਤਰ੍ਹਾਂ ਕਿ ਕੀ ਕੀ ਫੈਸਿਲਿਟੀਜ਼ ਆਪਾਂ ਦੇ, ਚਾਹੇ ਉਹ ਹਸਪੀਟਲ ਦੀ ਹੋਵੇ, ਚਾਹੇ ਬੈੱਡਾਂ ਦੀ ਹੋਵੇ, ਚਾਹੇ ਉਹ ਬਲੱਡ ਬੈਂਕ ਹੈ, ਚਾਹੇ ਐਂਬੂਲੈਂਸ ਹੈ, ਉਹ ਸਾਰੀ ਚੀਜ਼ਾਂ ਦੀ ਪੂਰੀ ਮੁਸਤੈਦੀ ਦੇ ਨਾਲ ਪ੍ਰਸ਼ਾਸਨ ਜਿਹੜੀ ਹੈ ਉਹ ਤਾਲਮੇਲ ਕਰਕੇ ਉਹਦੀ ਜਿਹੜਾ ਹੈ ਉਹ ਸਾਰਾ ਵੇ ਆਊਟ ਕੱਢਿਆ।
ਉਸ ਤੋਂ ਇਲਾਵਾ ਵੱਖ-ਵੱਖ, ਚਾਹੇ ਉਹ NGOs ਹੈ, NCC ਹੈ, NSS ਦੇ ਸਾਡੇ ਸਾਥੀ ਹੈਗੇ ਆ, ਉਹਨਾਂ ਸਾਰਿਆਂ ਨੂੰ ਐਕਟਿਵ ਕੀਤਾ ਗਿਆ। ਉਸ ਤੋਂ ਇਲਾਵਾ ਸਿਵਲ ਡਿਫੈਂਸ ਦੀਆਂ ਟੀਮਾਂ ਤੇ ਹੋਮ ਗਾਰਡ ਦੇ ਸਾਡੇ ਕਮਾਂਡੈਂਟ ਹੋਮ ਗਾਰਡ ਹੈ, ਉਹਨਾਂ ਦੇ ਨਾਲ ਸਾਡਾ ਤਾਲਮੇਲ ਹੋ ਗਿਆ ਹੈ। ਤੇ ਕੱਲ੍ਹ ਨੂੰ ਸਵੇਰੇ ਜਿਹੜਾ ਹੈ ਇੱਕ ਡਰਿਲ 'ਚ ਅਸੀਂ ਇੱਕ ਮੁਹਿੰਮ ਚਲਾ ਰਹੇ ਹਾਂ, ਜਿਸ ਦੇ ਤਹਿਤ ਸਾਡੀ ਕੋਸ਼ਿਸ਼ ਹੈ ਕਿ 50 ਤੋਂ 100 ਦੇ ਵਿਚਕਾਰ ਸਾਡਾ ਜਿਹੜਾ ਵੋਲੰਟੀਅਰ ਹੈ ਉਹ ਅਸੀਂ ਤਿਆਰ ਕਰ ਦੇਣਾ ਹੈ, ਜਿਸ ਨੂੰ ਹੋਮ ਗਾਰਡ ਦੇ ਵੱਲੋਂ ਟ੍ਰੇਨਿੰਗ ਦਿੱਤੀ ਜਾਏਗੀ ਤੇ ਸਿਵਲ ਡਿਫੈਂਸ ਦੇ ਰਾਹੀਂ ਉਹਨਾਂ ਨੂੰ ਅਸੀਂ ਵੋਲੰਟੀਅਰ ਨੂੰ ਤਿਆਰ ਕਰਾਂਗੇ ਤੇ ਉਹ ਸਾਰੇ ਜਿਹੜੇ ਹੈ ਉਹ ਮਿਲ ਕੇ ਇਹੋ ਜਿਹੇ ਸਿਚੁਏਸ਼ਨ ਦੇ ਵਿੱਚ ਪ੍ਰਸ਼ਾਸਨ, ਪੁਲਿਸ ਤੇ ਹੋਰ ਸਾਰੇ ਵਿਭਾਗਾਂ ਦਾ ਸਾਥ ਦੇਣਗੇ, ਤਾਂ ਜੋ ਕਿਸੇ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਤੋਂ ਜਲਦੀ ਤੋਂ ਜਲਦੀ ਬਾਹਰ ਆਇਆ ਜਾ ਸਕੇ ਅਤੇ ਉਸ ਨੂੰ ਹੋਣ ਤੋਂ ਵੀ ਰੋਕਿਆ ਜਾ ਸਕੇ। ਉਸ ਤੋਂ ਇਲਾਵਾ ਬਹੁਤ ਤਰ੍ਹਾਂ ਦੇ ਅਸੀਂ ਹੋਰ ਵੀ ਫੈਸਲੇ ਲਏ ਗਏ ਆ, ਜਿਵੇਂ ਕਿ ਜਿਹੜਾ ਸਾਡਾ ਬਲੈਕਆਊਟ ਦਾ ਹੈ, ਉਹਨੂੰ ਕਿਸ ਤਰੀਕੇ ਨਾਲ ਹੋਰ ਵਧੀਆ ਸਫਲ ਕਰਨਾ ਹੈ। ਜਿਵੇਂ ਕਿ ਪਿਛਲੇ ਸਮੇਂ 'ਚ ਤੁਸੀਂ ਦੇਖਿਆ ਕਿ ਇੱਕ ਤਾਂ ਜਿਹੜੀ ATM ਹੈ, ਇਹਨਾਂ ਦੀ ਲਾਈਟਸ ਬਲਦੀਆਂ ਰਹਿੰਦੀਆਂ। ਉਸ ਸੰਬੰਧ ਦੇ ਵਿੱਚ DC ma'am ਵੱਲੋਂ ਵੀ ਤੇ ਮੇਰੇ ਵੱਲੋਂ ਵੀ ਤੇ SDM ਟਾਂਡਾ ਦੇ ਤੌਰ ਤੇ ਵੀ ਉਹਨਾਂ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ। ਤੇ ਮੀਡੀਆ ਰਾਹੀਂ ਵੀ ਮੈਂ ਸਾਰੇ ਬੈਂਕਾਂ ਦੇ ਮੈਨੇਜਰ ਸਾਹਿਬਾਨ ਤੇ ਦੂਜੇ ਸੀਨੀਅਰ ਜਿਹੜੇ ਉਹਨਾਂ ਦੇ ਪੋਸਟਾਂ ਤੇ ਬੈਠੇ ਸਾਰੇ ਆਫੀਸਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਇਹ ਮੇਕ ਸ਼ੋਰ ਕੀਤਾ ਜਾਵੇ ਕਿ ਡਿਊਰਿੰਗ ਬਲੈਕਆਊਟ ਦੇ ਸਮੇਂ ਦੇ ਵਿੱਚ ਉਹ ਸਾਰੀਆਂ ਲਾਈਟਾਂ, ਚਾਹੇ ਉਹ ATMs ਦੀਆਂ, ਚਾਹੇ ਉਹ ਬੰਦ ਰਹਿਣਗੀਆਂ। ਉਸ ਤੋਂ ਇਲਾਵਾ ਮੈਂ ਸਾਰੇ ਜਿਹੜੇ ਨਗਰ ਨਿਵਾਸੀ ਹੈਗੇ ਆ ਜਾਂ ਵਸਨੀਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਇਸ ਵਾਰ ਲਾਈਕ ਸਿਚੁਏਸ਼ਨ ਦੇ ਵਿੱਚ ਆਪਣਾ ਆਪਣਾ ਫਰਜ਼ ਸਮਝਦੇ ਹੋਏ ਆਪਣੇ ਘਰਾਂ ਦੇ CCTV camera ਜਿਹੜੇ ਆ, ਕਿਉਂਕਿ ਇਹਨਾਂ ਦੀ ਲਾਈਟ ਬੜੀ ਸ਼ਾਰਪ ਹੁੰਦੀ ਹੈ, ਉਸ ਲਾਈਟ ਨੂੰ ਬੰਦ ਕਰੋ। ਯਕੀਨੀ ਬਣਾਓ ਕਿ ਉਹ ਤੁਹਾਡੇ ਜਿਹੜੇ CCTV cameras ਹੈਗੇ ਆ, ਉਹਨਾਂ ਦੀ ਲਾਈਟ ਬੰਦ ਹੋਏਗੀ। ਉਸ ਤੋਂ ਇਲਾਵਾ ਜਿਨ੍ਹਾਂ ਦੇ ਘਰ ਇਨਵਰਟਰ, ਜਨਰੇਟਰ ਜਾਂ ਹੋਰ ਇਦਾਂ ਦੇ ਇਕਵਿਪਮੈਂਟਸ ਪਏ ਆ, ਸੋਲਰ ਲਾਈਟਸ ਹੈ।